ਹਾਂਜੀ, ਕਿਵੇਂ ਹੋ ਸਾਰੇ? ਮੈਂ ਤੁਹਾਨੂੰ ਨਾ ਅੱਜ ਇੱਕ perth australia ਦੇ ਇੱਕ ਪਾਰਕ ਬਾਰੇ ਦੱਸ ਰਿਹਾ ਤੇ ਵੀਡੀਓ ਦਿਖਾ ਰਿਹਾ। ਤੁਸੀਂ ਯਕੀਨ ਮੰਨਿਓ, ਐਦਾਂ ਦਾ ਪਾਰਕ ਮੇਰੇ ਹਿਸਾਬ ਦੇ ਨਾਲ ਤੁਸੀਂ ਸ਼ਾਇਦ ਵਿਦੇਸ਼ਾਂ ਵਿੱਚ ਵੀ ਨਹੀਂ ਦੇਖਿਆ ਹੋਊਗਾ, ਜਿਹੜਾ ਇਹ perth australia ਦੀ ਧਰਤੀ ਤੇ ਬਣਿਆ ਹੋਇਆ ਵਾ। ਸਪੈਸ਼ਲੀ punjab ਵਾਲਿਆਂ ਵਾਸਤੇ ਵੀਡੀਓ, ਦੇਖਿਓ ਜਰੂਰ ਅੰਤ ਤੱਕ। ਅਸੀਂ ਪਹੁੰਚੇ ਹਾਂ ਕੋਇਨਲ ਪਾਰਕ ਦੇ ਵਿੱਚ ਤੇ ਇੱਥੇ ਦੀ ਨਾ ਜਿਹੜੀ ਗੱਲਬਾਤ ਆ, ਇਹ ਸਿਟੀ ਆਫ ਗੋਸਨਲ 'ਚ ਬਣਿਆ ਹੋਇਆ। ਜਿਹੜੀ ਇੱਥੇ ਦੀ ਗੱਲਬਾਤ ਆ, ਤੁਸੀਂ ਯਕੀਨ ਮੰਨਿਓ, ਦੇਖ ਕੇ ਹੈਰਾਨ ਰਹਿ ਜਾਓਗੇ ਕਿ ਕਿੰਨੀ ਜ਼ਬਰਦਸਤ ਚੀਜ਼ ਆ। ਸੋ ਤੁਹਾਨੂੰ ਮੈਂ ਜਿੰਨੀ ਕੁ ਮੇਰੇ ਤੋਂ ਕੋਸ਼ਿਸ਼ ਹੋਈ ਇਮਾਨਦਾਰੀ ਨਾਲ ਝਾਤੀ ਮਰਾਊਂਗਾ, ਪਰ ਤੁਸੀਂ ਇਹ ਪਾਰਕ ਦੀ ਗੱਲਬਾਤ ਦੇਖ ਕੇ ਹੈਰਾਨ ਰਹਿ ਜਾਓਗੇ। ਵੀਡੀਓ ਐਂਡ ਤੱਕ ਦੇਖਿਓ ਤੇ ਤੁਹਾਡੇ ਕਿਤੇ ਜ਼ਿੰਦਗੀ 'ਚ ਕੰਮ ਆਉਣ ਵਾਲੀਆਂ ਚੀਜ਼ਾਂ ਸ਼ਾਇਦ ਇਸ ਵੀਡੀਓ ਦੇਖ ਕੇ ਕਿਸੇ ਪਿੰਡ ਵਿੱਚ, ਕਿਸੇ ਸ਼ਹਿਰ ਵਿੱਚ ਇਹੋ ਜਿਹੀ ਚੀਜ਼ punjab 'ਚ ਵੀ ਬਣ ਜਾਵੇ ਤੇ ਦੁਨੀਆ ਦੇ ਵਿੱਚ ਗੱਲਬਾਤ ਹੋਊਗੀ। ਸੋ ਆਓ ਤੁਹਾਨੂੰ ਝਾਤੀ ਮਰਾਉਣਾ ਪੂਰੇ ਪਾਰਕ ਵਿੱਚ ਜਿੰਨੀ ਕੁ ਮੇਰੇ ਕੋਲ ਕੋਸ਼ਿਸ਼ ਕਰ ਹੋਈ। ਸੋ ਦੇਖਿਓ ਜਰੂਰ ਵੀਡੀਓ ਤੇ, ਬਹੁਤ ਜ਼ਬਰਦਸਤ ਜਿਹੜਾ ਇਹ ਗੱਲਬਾਤ ਹੈ ਇਹਦੀ। ਹਾਂਜੀ, ਆਹ ਹੈਗਾ ਪਾਰਕ ਦੀ ਐਂਟਰੀ ਡੋਰ ਤੇ ਆਹ ਲੱਗੀਆਂ ਹੋਈਆਂ ਚੇਅਰਾਂ। ਇੱਥੋਂ ਇਹ ਬਹਿਣ ਦਾ ਜਿਹੜਾ ਸਿਸਟਮ ਆ, ਇਹ ਤੇ ਇੱਕ ਬਹੁਤ ਬੇਸਿਕ ਜਿਹੀ ਗੱਲ ਆ। ਤੇ ਆਹ ਦੇਖੋ, ਇਹ ਚੇਅਰਾਂ ਲੱਗੀਆਂ ਹੋਈਆਂ ਵਾ ਤੇ ਇਹ ਹੈਗੀ ਐਂਟਰੀ ਤੇ ਬਾਕੀ ਜੁਗਾੜ ਤੁਹਾਨੂੰ ਦੇਖ ਕੇ ਤੇ ਜਰਾ ਸਵਾਦ ਹੀ ਆ ਜਾਊਗਾ। ਆਹ ਦੇਖੋ, ਦੇਖੋ ਕਿੰਨੀ ਜ਼ਬਰਦਸਤ ਚੀਜ਼ ਆ। ਇੱਥੇ ਲੋਕਾਂ ਦੇ ਵਾਕ ਕਰਨ ਲਈ, ਤੁਰਨ ਵਾਸਤੇ ਜਿਹੜੀ ਜਗ੍ਹਾ ਬਣੀ ਹੋਈ ਆ। ਤੁਸੀਂ ਪਾਰਕ ਦਾ ਵਿਊ ਦੇਖੋ ਕਿੰਨਾ ਜ਼ਬਰਦਸਤ ਹੈ। ਉਹ ਦੇਖੋ ਥੱਲੇ ਘਾਹ ਕੱਟਿਆ ਹੋਇਆ, ਸਾਰਾ ਕੁਝ ਪ੍ਰੋਪਰਲੀ ਬਹੁਤ ਸੋਹਣਾ ਦਾ ਸਿਸਟਮ ਹੈ। ਪਰ ਇਹ ਪਾਰਕ ਨੂੰ ਬਿਲਕੁਲ ਸੰਘਣੇ ਜੰਗਲ ਦੇ ਵਿੱਚ ਬਣਾਇਆ ਗਿਆ, ਜੰਗਲ 'ਚ ਬਿਲਕੁਲ। ਤੇ ਜਿਹੜੇ ਰੁੱਖ ਆ ਪੁਰਾਣੇ ਆ, ਬਹੁਤ ਪੁਰਾਣੇ ਆ, 100-100, 150-150 ਸਾਲ ਪੁਰਾਣੇ ਰੁੱਖ ਆ। ਕਈ ਰੁੱਖ ਇਹਨਾਂ 'ਚ ਇੰਨੇ ਕੁ ਭਾਰੇ ਆ ਵੀ ਜਿਨ੍ਹਾਂ ਨੂੰ ਚਾਰ ਚਾਰ ਬੰਦੇ, ਦੋ ਦੋ ਬੰਦੇ ਜਿਹੜਾ ਜੱਫਾ ਪਾਉਣਗੇ, ਇੰਨੇ ਕੁ ਭਾਰੇ ਆ। ਤੁਸੀਂ ਇੱਕ ਵਾਰੀ ਉੱਪਰਲਾ ਵਿਊ ਦੇਖਿਓ, ਕਿੰਨਾ ਜੰਗਲ ਉੱਪਰ ਅਖੀਰ ਤੱਕ ਐਨ ਬਣਿਆ ਪਿਆ ਵਾ ਤੇ ਕਿੰਨੀ ਜ਼ਬਰਦਸਤ ਚੀਜ਼ ਆ, ਕਿੰਨੀ ਕਿੰਨੀ ਜ਼ਬਰਦਸਤ ਚੀਜ਼ ਆ। ਓਕੇ, ਹਾਂਜੀ, ਹੁਣ ਚੱਲਦੇ ਹਾਂ ਆਪਾਂ ਅੱਗੇ। ਆਪਾਂ ਚੱਲੇ ਆ ਪੁਲ ਥਾਣੀ। ਇਹ ਉੱਪਰ ਇੱਕ ਪੁਲ ਬਣਿਆ ਹੋਇਆ ਵਾ, ਪਰ ਥੱਲੇ ਤੁਰਨ ਨੂੰ ਵੀ ਰਾਹ ਜਿਹੜੇ ਸਾਰੇ ਬਣੇ ਹੋਏ। ਦੂਜੇ ਪਾਸੇ ਜਿਹੜੀ ਐਂਟਰੀ ਆ, ਉਹ ਦੂਜੇ ਪਾਸੇ ਦੇ ਰਾਹ ਵਾ। ਹਾਂਜੀ, ਅੱਗੇ ਆ ਜਾਓ। ਆਹ ਦੇਖੋ, ਇਹ ਹੈਗੀ ਆ ਐਂਟਰੀ, ਪਰ ਆਪਾਂ ਚੱਲ ਰਹੇ ਆ ਪੁਲ ਤੇ। ਇਹ ਪੁਲ ਬਣਿਆ ਹੋਇਆ ਵਾ ਪ੍ਰੋਪਰ, ਬਹੁਤ ਮਜ਼ਬੂਤ ਪੁਲ ਆ ਤੇ ਆਹ ਇਹਦੀ ਐਂਟਰੀ ਆ। ਪਰ ਉੱਪਰ ਜਿੱਦਾਂ ਕਹਿ ਸਕਦੇ ਨਾ ਵੀ ਐ ਰੁੱਖਾਂ ਦੀ ਸੰਘਣੀ ਛਾਂ ਆ। ਠੀਕ ਆ ਜੀ, ਆਓ ਅੱਗੇ ਚੱਲਦੇ ਆ, ਅੱਗੇ ਕਰਦੇ ਆ ਗੱਲਬਾਤ। ਤੇ ਆਹ ਦੇਖੋ, ਜਿਨ੍ਹਾਂ ਨੇ ਤੁਰਨਾ ਵਾ ਉਹਨਾਂ ਵਾਸਤੇ ਰਾਹ ਬਣੇ ਹੋਏ ਆ।
ਤੁਰਨ ਵਾਸਤੇ ਰਾਹ ਬਣੇ ਹੋਏ ਆ, ਬਿਲਕੁਲ ਪਲੇਨ ਰਾਹ ਬਣੇ ਹੋਏ ਆ। ਦੇਖੋ, ਜੇ ਕੋਈ ਬੰਦੇ ਨੇ ਵੀਲ ਚੇਅਰ ਥਾਣੀ ਆਉਣਾ ਵਾ, ਉਹਨਾਂ ਵਾਸਤੇ ਵੀ ਪਲੇਨ ਸਿੱਧੇ ਰਾਹ ਬਣੇ ਹੋਏ ਆ ਵੀ ਕਿਸੇ ਤਰੀਕੇ ਦਾ ਸਟੈਪ ਨਹੀਂ ਬਣਿਆ ਕਿ ਕਿਸੇ ਨੂੰ ਪ੍ਰੋਬਲਮ ਨਾ ਆਵੇ। ਤੇ ਆਹ ਦੇਖੋ ਸਿਕਿਉਰਿਟੀ ਨੋਟਿਸ, ਆਹ ਦੇਖੋ ਇੱਥੇ ਕੈਮਰੇ ਲੱਗੇ ਹੋਏ ਆ, ਪੂਰਾ ਜਿਹੜਾ ਪਲੇਸ ਆ ਉਹ ਸਿਕਿਉਰਿਟੀ ਦੇ ਕੈਮਰਿਆਂ ਦੇ ਅੰਡਰ ਆ। ਸੋ ਬਹੁਤ ਹੀ ਜ਼ਬਰਦਸਤ ਜਿਹੜੀ ਚੀਜ਼ ਆ ਉਹ ਬਣਾਈ ਗਈ ਆ। ਆਹ ਦੇਖੋ ਅੰਦਰੋਂ ਦੇਖਿਓ, ਅਸਲੀ ਚੀਜ਼ ਇਹ ਤੁਹਾਨੂੰ ਦੇਖ ਕੇ ਤੁਹਾਨੂੰ ਨਜ਼ਾਰਾ ਹੀ ਆ ਜਾਊਗਾ। ਆਹ ਦੇਖੋ, ਠੀਕ ਹੈ ਨਾ। ਆਹ ਦੇਖੋ ਰੁੱਖ ਦੇਖੋ, ਦੇਖੋ ਟੋਟਲ ਜੰਗਲ ਐਨ, ਤੇ ਵਿੱਚ ਦੇਖੋ ਕਿੰਨੀ ਜ਼ਬਰਦਸਤ ਚੀਜ਼ ਬਣਾਈ ਆ। ਠੀਕ ਹੈ ਜੀ। ਆਹ ਦੇਖੋ ਅੱਗੇ ਚੱਲਦੇ ਆ, ਅੱਗੇ ਅੱਗੇ ਦੇਖੋ ਕੀ ਕੀਤਾ ਹੋਇਆ। ਤੁਹਾਨੂੰ ਦੇਖ ਕੇ ਬਿਲਕੁਲ ਕਹਿੰਦੇ ਹੁੰਦੇ ਵੀ ਰੂਹ ਖਿੜ ਜੂਗੀ, ਇੰਨੀ ਜ਼ਬਰਦਸਤ ਲੋਕੇਸ਼ਨ ਆਉਣ ਵਾਲੀ ਆ। ਦੇਖੋ ਵਿੱਚ ਕੀ ਕੀਤਾ ਹੋਇਆ ਉਹਨਾਂ ਨੇ, ਬੱਚਿਆਂ ਦੇ ਖੇਡਣ ਵਾਸਤੇ ਪਾਰਕ ਬਣਾਇਆ ਵਾ। ਦੇਖੋ ਤੁਸੀਂ, ਦੇਖੋ ਠੀਕ ਹੈ ਕਿੰਨੀ ਜ਼ਬਰਦਸਤ ਚੀਜ਼ ਦੇਖੀ। ਦੇਖੋ ਉੱਪਰ ਬੂਟੇ, ਇੱਕ ਹੋਰ ਦੇਖੋ ਕਿੰਨਾ ਸੋਹਣਾ ਪੰਛੀ ਆ, ਸ਼ਾਇਦ ਤੁਹਾਨੂੰ ਮੈਂ ਜ਼ੂਮ ਕਰਕੇ ਦਿਖਾਵਾਂ, ਤੋਤਾ ਵਾ ਇੱਥੋਂ ਦਾ। ਉਹ ਦੇਖੋ ਕਿਆ ਜ਼ਬਰਦਸਤ ਚੀਜ਼ ਹੈ ਨਾ। ਦੇਖੋ ਤੋਤਾ, ਇਹ ਰੇਨਬੋ ਕਹਿੰਦੇ ਨੂੰ ਤੋਤੇ ਨੂੰ ਸ਼ਾਇਦ ਨਾ ਇਹਦਾ ਇਸ ਤਰ੍ਹਾਂ ਦਾ ਕੁਝ। ਉਹ ਦੇਖੋ ਇਸ ਤਰ੍ਹਾਂ ਦੇ ਪਤਾ ਨਹੀਂ ਕਿੰਨੇ ਸੌ ਦੇ ਹਿਸਾਬ ਨਾਲ ਇੱਥੇ ਪੰਛੀ ਆ। ਆ ਦੇਖੋ, ਆ ਜਾਓ। ਤੇ ਆਹ ਦੇਖੋ ਬੱਚਿਆਂ ਦੇ ਖੇਡਣ ਵਾਸਤੇ, ਉਹ ਪਰੇ ਫੈਮਲੀਆਂ ਕੋਈ ਆਪਣਾ ਫੂਡ ਕੁੱਕ ਕਰ ਰਹੀਆਂ ਉੱਥੇ, ਉਹਨਾਂ ਨੇ ਬਣਾਇਆ ਹੋਇਆ ਜੁਗਾੜ। ਤੇ ਆਹ ਰੁੱਖ ਆ, ਤੇ ਉੱਪਰ ਪੁਲ ਬਣਿਆ ਹੋਇਆ ਵਾ ਉੱਪਰ ਤੁਰਨ ਲਈ, ਉੱਪਰਲੀ ਲੋਕੇਸ਼ਨ ਵਾਸਤੇ। ਤੇ ਰਾਤ ਦੇ ਸਮੇਂ ਦੀਆਂ ਲਾਈਟਾਂ ਲੱਗੀਆਂ ਹੋਈਆਂ, ਜੇ ਰਾਤ ਨੂੰ ਇੱਥੇ ਬਹਿਣਾ। ਆਹ ਦੇਖੋ ਲਾਈਟਾਂ ਜਗਣ ਪਈਆਂ ਹੁਣ ਤੋਂ ਹੀ। ਆਹ ਦੇਖੋ ਤੇ ਲਾਈਟਾਂ ਲੱਗੀਆਂ ਹੋਈਆਂ ਵਾ। ਤੇ ਤੁਸੀਂ ਵਿਚਲਾ ਦੇਖੋ ਮਾਹੌਲ, ਉਹ ਕੋਈ ਦੂਰ ਬੈਠੀ ਫੈਮਿਲੀ ਜਿਹੜਾ ਆਪਣਾ ਫੂਡ ਕੁੱਕ ਕਰ ਰਹੀ, ਉੱਥੇ ਚੁੱਲ੍ਹੇ ਲੱਗੇ ਜਿਹਨੂੰ ਬਾਰਬੀਕਿਊ ਕਹਿੰਦੇ ਨੇ ਆਪਾਂ। ਤੇ ਆਹ ਦੇਖੋ ਕਿੰਨਾ ਜ਼ਬਰਦਸਤ ਚੀਜ਼ ਆ, ਦੇਖੋ ਕਿੰਨੀ ਸੋਹਣੀ ਚੀਜ਼ ਆ, ਕਿਆ ਮਾਹੌਲ ਆ, ਕਿੰਨਾ ਜ਼ਬਰਦਸਤ ਸਿਸਟਮ ਹੈ ਸਾਰਾ। ਆਹ ਦੇਖੋ ਤੇ ਹੋਰ ਚੀਜ਼ ਸਾਈਡ ਤੇ ਇੱਕ ਉਹ ਖਾਲ ਬਣੀ ਹੋਈ ਆ, ਜਿਹੜਾ ਵਾਧੂ ਘਾਟੂ ਪਾਣੀ ਆ ਮੀਂਹਾਂ ਦਾ ਕਾਹੇ ਦਾ, ਉਹ ਪਾਣੀ ਨਾਲ ਨਾਲ ਜਿਹੜਾ ਵਗਦਾ ਤੁਰ ਆਉਂਦਾ। ਇੰਨਾ ਪੂਰੀ ਗਰਮੀ ਹੋਣ ਦੇ ਬਾਵਜੂਦ ਵੀ ਬਿਲਕੁਲ ਠੰਡਾ ਮਾਹੌਲ ਆ ਤੇ ਬਹੁਤ ਹੀ ਸ਼ਾਨਦਾਰ ਜਿਹੜੀ ਚੀਜ਼ ਬਣਾਈ ਆ। ਦੇਖੋ ਤੁਸੀਂ ਕਿੱਡੀ ਜ਼ਬਰਦਸਤ ਚੀਜ਼ ਆ। ਇਹ ਉੱਪਰ ਪੁਲ ਬਣਿਆ ਹੋਇਆ ਵਾ ਤੇ ਥੱਲੇ ਤੁਰਨ ਨੂੰ ਦੇਖੋ ਕਿੰਨਾ ਸੋਹਣਾ ਘਾਹ ਲੱਗਾ ਹੋਇਆ, ਕਿੰਨਾ ਕੁਛ, ਸਾਰਾ ਕੁਛ, ਕਿੰਨੀ ਜ਼ਬਰਦਸਤ ਚੀਜ਼ ਆ। ਸੋ ਦੇਖੋ ਇਹਨਾਂ ਨੇ ਮੁਲਕਾਂ ਨੇ ਕਿੰਨੀਆਂ ਚੀਜ਼ਾਂ ਜਿਹੜੀਆਂ ਵਧੀਆ ਬਣਾਈਆਂ ਆਪਣੇ ਵਾਤਾਵਰਨ ਨੂੰ ਤੇ ਆਪਣੇ ਬੱਚਿਆਂ ਨੂੰ ਤੇ ਆਪਣੇ ਸਿਟੀਜ਼ਨ ਨੂੰ ਕਿਹੋ ਜਿਹੀ ਸਹੂਲਤਾਂ ਦਿੱਤੀਆਂ ਹੋਈਆਂ ਵਾ, ਕਿੰਨੀਆਂ ਬਾਕਮਾਲ ਚੀਜ਼ਾਂ ਵਾ।
ਤੇ ਹੁਣ ਆਪਾਂ ਆ ਗਏ ਥੱਲੇ। ਹੁਣ ਥੱਲੋਂ ਵੀ ਤੁਹਾਨੂੰ ਮੈਂ ਦ੍ਰਿਸ਼ ਦਿਖਾ ਦੇਣਾ ਇੱਕ ਵਾਰੀ। ਆਹ ਦੇਖੋ, ਉਹ ਪੁਲ ਸੀ ਜਿੱਥੇ ਆਪਾਂ ਤੁਰ ਕੇ ਗਏ ਅੱਗੇ, ਤੇ ਆਹ ਰੁੱਖ ਆ, ਥੱਲੇ ਬੂਟੇ ਲੱਗੇ ਹੋਏ ਆ, ਸੰਘਣੇ ਭਾਰੇ ਰੁੱਖ, ਪੁਰਾਣੇ ਬਹੁਤ, ਦੱਸਿਆ ਤੁਹਾਨੂੰ ਪਹਿਲਾਂ ਅੱਗੇ ਵੀ। ਆਹ ਦੇਖੋ, ਵਿਊ ਦੇਖ ਲਓ ਇੱਕ ਵਾਰ। ਤੇ ਆਹ ਦੇਖ ਲਓ, ਬੱਚਿਆਂ ਦੇ ਖੇਡਣ ਲਈ ਪਾਰਕ ਬਣਿਆ ਹੋਇਆ ਵਾ। ਅੱਗੋਂ ਤੁਹਾਨੂੰ ਮੈਂ ਉੱਪਰੋਂ ਦਿਖਾਇਆ ਸੀ, ਹੁਣ ਥੱਲਿਓਂ ਦਿਖਾ ਰਿਹਾ ਵਾਂ। ਤੇ ਆਹ ਦੇਖੋ ਕਿੰਨਾ ਜ਼ਬਰਦਸਤ ਚੀਜ਼ ਆ। ਦੇਖਿਆ, ਇਹ ਸੀ ਥੱਲੜਾ ਦ੍ਰਿਸ਼ ਤੇ ਬਹੁਤ ਹੀ ਜ਼ਬਰਦਸਤ ਚੀਜ਼ ਆ। ਥੱਲੇ ਆਉਂਦਿਆਂ ਸਾਰ ਹੀ ਆਹ ਦੇਖੋ, ਇੱਥੇ ਵੀ ਬੈਂਚ ਲੱਗੇ ਹੋਏ ਆ, ਠੀਕ ਹੈ ਨਾ? ਥੱਲੇ ਬੈਂਚ ਲੱਗੇ ਹੋਏ ਆ। ਆਹ ਫੂਡ ਕੁੱਕ ਕਰਨ ਲਈ ਜਿਹੜਾ ਵਾ ਇੱਥੇ ਵੀ ਚੁੱਲ੍ਹਾ ਲੱਗਾ ਹੋਇਆ, ਉੱਤੇ ਪਲੇਟ ਲੱਗੀ ਆ ਤੇ ਫ੍ਰੀ ਆ ਸਾਰਾ ਕੁਝ। ਤੁਸੀਂ ਸਵਿਚ ਔਨ ਕਰਨਾ ਤੇ ਇੱਥੇ ਜਿਹੜਾ ਵਾ ਉਹ ਫੂਡ ਆ ਉਹ ਕੁੱਕ ਹੋਣਾ ਸ਼ੁਰੂ ਹੋ ਜਾਣਾ। ਬਸ ਤੁਸੀਂ ਕੋਸ਼ਿਸ਼ ਇਹ ਕਰਨੀ ਆ ਕਿ ਜਦੋਂ ਤੁਸੀਂ ਫੂਡ ਕੁੱਕ ਕੀਤਾ, ਇੱਥੇ ਨੂੰ ਸਾਫ਼ ਕਰਕੇ ਦੁਬਾਰਾ ਫਿਰ ਜਾਣਾ ਵਾ, ਇਸੇ ਤਰ੍ਹਾਂ ਹੀ ਸਾਫ਼ ਪਲੇਟ ਛੱਡਣੀ ਆ। ਆਹ ਦੇਖੋ, ਪਾਣੀ ਦੇ ਪੁਆਇੰਟ ਲੱਗੇ ਹੋਏ ਆ ਪਾਣੀ ਪੀਣ ਲਈ। ਬਹੁਤ ਸੋਹਣੀਆਂ ਚੀਜ਼ਾਂ ਵਾ। ਦੇਖੋ ਤੁਸੀਂ, ਅੱਗੇ ਚੱਲਦੇ ਆਪਾਂ, ਆਜੋ। ਤੇ ਕੋਈ ਗੱਲਬਾਤ ਹੀ ਨਹੀਂ ਕਰਨ ਵਾਲੀ ਹੈਗੀ। ਦੇਖੋ ਵਿਊ ਤੁਸੀਂ ਥੱਲੇ ਵਾਲਾ, ਕਿੰਨਾ ਜ਼ਬਰਦਸਤ ਸਿਸਟਮ ਆ। ਉਹ ਰਬਿਸ਼ ਬਿਨ ਲੱਗਾ ਹੋਇਆ ਵਾ, ਜੇ ਕੋਈ ਰਬਿਸ਼ ਸਿੱਟਣੀ ਇੱਥੇ ਸਿੱਟੋ, ਕਿਤੇ ਖਲਾਰਾ ਨਹੀਂ ਪਾਉਣਾ। ਵੈਸੇ ਤਾਂ ਤੁਹਾਡੇ ਸਾਹਮਣੇ ਹੀ ਆ, ਕੋਈ ਦੀਂਹਦਾ ਤੁਹਾਨੂੰ ਕੋਈ ਫਾਲਤੂ ਕੋਈ ਕਾਗਜ਼, ਕੋਈ ਬੂਟਾ, ਕੋਈ ਕੁਛ ਜਿਹੜਾ ਖਿਲਰਿਆ ਹੋਵੇ? ਹਾਂਜੀ, ਤੇ ਆਹ ਦੇਖੋ ਕਿੰਨਾ ਜ਼ਬਰਦਸਤ ਵਿਊ ਆ। ਥੱਲੇ ਬੱਚੇ ਖੇਡ ਰਹੇ ਆ, ਉਹ ਪਰੇ ਫੈਮਲੀਆਂ ਜਿਹੜੀਆਂ ਵਾ ਆਪਣਾ ਫੂਡ ਕੁੱਕ ਕਰਕੇ ਖਾ ਪੀ ਰਹੀਆਂ, ਉਹ ਪਰੇ ਡਾਂਸ ਕਰ ਰਹੇ ਲੋਕ, ਨੱਚ ਰਹੇ ਆ, ਕੋਈ ਕੁਛ ਕਰ ਰਿਹਾ। ਦੇਖੋ, ਤੇ ਆਹ ਪਹਿਲਾ ਪੁਲ ਸੀ ਜਿੱਥੇ ਆਪਾਂ ਖੜ੍ਹੇ ਸੀ। ਤੇ ਦੇਖੋ ਤੁਹਾਡੇ ਸਾਹਮਣੇ ਆ ਕਿੰਨਾ ਕੰਮ ਕੀਤਾ ਹੋਇਆ ਵਾ। ਇਹੋ ਜਿਹੇ ਦਰਖਤਾਂ ਦੇ ਵਿੱਚ ਕਿੰਨੀ ਸੋਹਣੀ ਚੀਜ਼ ਬਣਾਈ ਆ। ਸਭ ਤੋਂ ਵੱਡੀ ਬਿਊਟੀ ਗੱਲ ਹੈ, ਇੱਥੇ ਸਿਕਿਉਰਿਟੀ ਦਾ ਪੂਰਾ ਪ੍ਰਬੰਧ ਆ। ਦੇਖੋ ਕੈਮਰੇ ਤੱਕ ਲੱਗੇ ਹੋਏ ਆ। ਬਹੁਤ ਸੋਹਣੀ ਜ਼ਬਰਦਸਤ ਚੀਜ਼ ਆ, ਪੂਰਾ ਸਿਕਿਉਰ ਆ ਸਾਰਾ ਕੁਝ। ਦੇਖੋ ਇੱਕ ਵਾਰੀ ਦੁਬਾਰਾ ਝਾਤੀ ਮਾਰ ਲਓ ਪੂਰੀ ਗੱਲਬਾਤ ਦੇ ਉੱਪਰ। ਦੇਖੋ ਕਿੰਨੀ ਜ਼ਬਰਦਸਤ ਚੀਜ਼ ਆ। ਦੇਖੋ ਕਿੱਡੇ ਕਿੱਡੇ ਭਾਰੇ ਰੁੱਖ ਆ, ਪੁਰਾਣੇ ਰੁੱਖ ਆ, ਦੇਖੋ ਤੁਸੀਂ। Thank you video watch ਕਰਨ ਲਈ। ਸੋ ਇਹ ਤੁਹਾਨੂੰ ਪਾਰਕ ਦਿਖਾਇਆ ਇੱਕ perth australia ਦਾ, ਬਹੁਤ ਹੀ ਜ਼ਬਰਦਸਤ ਵਿਊ। ਇਹ ਥੱਲਿਓਂ ਪਾਰਕ ਆ, ਪੁਲ ਦੇ ਅੱਗੇ ਆਪਾਂ ਪੁਲ ਦੇ ਉੱਪਰ ਖੜ੍ਹੇ ਸੀ, ਅੱਗੇ ਵੀ ਦੱਸ ਚੁੱਕਾ। ਦੇਖੋ ਤੁਸੀਂ ਰੁੱਖ, ਉਹ ਸਾਹਮਣੇ ਬੱਚਿਆਂ ਦੇ ਖੇਡਣ ਲਈ ਝੂਲੇ, ਸਭ ਕੁਝ, ਪੀਂਘਾਂ ਲੱਗੀਆਂ ਹੋਈਆਂ। ਉਹ ਪਰਲੇ ਪਾਸੇ ਫੂਡ ਗਰਮ ਕਰਨ ਲਈ ਜੁਗਾੜ ਬਣਿਆ ਹੋਇਆ। ਬਹੁਤ ਜ਼ਬਰਦਸਤ ਚੀਜ਼ ਆ। ਸੋ ਉਮੀਦ ਆ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਊਗੀ ਤੇ ਇਹੋ ਜਿਹੀਆਂ ਚੀਜ਼ਾਂ ਜ਼ਰੂਰ ਸ਼ੇਅਰ ਕਰਿਆ ਕਰੋ ਕਿ ਤੁਹਾਨੂੰ ਕੁਛ ਨਾ ਕੁਛ ਚੰਗਾ ਦੇਖਣ ਨੂੰ ਮਿਲੇ, ਸੁਣਨ ਨੂੰ ਮਿਲੇ, ਤਾਂ ਕਿ ਤੁਹਾਡੇ ਬੱਚਿਆਂ ਦੇ ਵਿੱਚ ਇੱਕ ਨਵੀਂ ਜਿਹੜੀ ਆ ਚੀਜ਼ ਆਵੇ, ਉਹਨਾਂ ਨੂੰ ਪਤਾ ਲੱਗੇ ਕਿ ਅਸੀਂ ਨੇਚਰ ਨਾਲ ਕਿਵੇਂ ਜੁੜਨਾ ਤੇ ਉਹਨਾਂ ਦੇ ਮਨ 'ਚ ਆਈਡੀਏ ਹੋਣ। ਸ਼ਾਇਦ ਕਿਸੇ ਪਿੰਡ ਵਿੱਚ, ਸ਼ਹਿਰ ਵਿੱਚ ਇਹੋ ਜਿਹਾ ਪਾਰਕ ਜਿਹੜਾ ਉਹ ਬਣ ਕੇ ਤਿਆਰ ਹੋ ਜਾਵੇ। ਸੋ ਦੇਖੋ ਤੁਸੀਂ।
ਸੋ ਉਮੀਦ ਕਰਦੇ ਹਾਂ ਤੁਹਾਨੂੰ ਇਹ ਵਧੀਆ ਚੀਜ਼ ਲੱਗੀ ਹੋਊਗੀ ਤੇ ਜੇ ਤੁਹਾਡੇ 'ਚ ਕੋਸ਼ਿਸ਼ ਹੋ ਸਕੇ ਤੁਸੀਂ ਵੀ ਪੰਜਾਬ ਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਬਣਾਓ। ਜਿੱਥੇ ਜਿੱਥੇ ਵੀ ਤੁਸੀਂ ਦੁਨੀਆ 'ਚ ਰਹਿੰਦੇ ਆ, ਕੋਸ਼ਿਸ਼ ਕਰੋ ਇਹੋ ਜਿਹਾ ਜੇ ਕੁਝ ਕਰ ਸਕਦੇ ਆ ਆਪਣੇ ਪਿੰਡ ਵਿੱਚ, ਆਪਣੇ ਸ਼ਹਿਰ ਦੇ ਵਿੱਚ ਕੁਝ ਇਹੋ ਜਿਹਾ ਪਾਰਕ ਬਣਾਓ। ਦੇਖੋ ਕਿੰਨੀ ਜ਼ਬਰਦਸਤ ਚੀਜ਼ ਸੀ ਤੇ ਰੁੱਖ ਬੂਟੇ, ਬੱਚੇ ਤੇ ਕਿੰਨਾ ਵਧੀਆ ਮਾਹੌਲ ਆ। ਸੋ ਇੱਕ ਵੱਖਰੀ ਦੁਨੀਆ ਬਣਾਈ ਪਈ, ਇੱਕ ਵੱਖਰਾ ਪ੍ਰੋਜੈਕਟ ਬਣਾਇਆ ਪਿਆ। ਸ਼ਾਇਦ ਹੀ ਮੈਂ ਪਹਿਲਾਂ ਵੀ ਇਹੋ ਜਿਹੀ ਚੀਜ਼ ਲੋਕੇਸ਼ਨ ਦੇਖੀ ਨਹੀਂ ਹੈਗੀ, ਸ਼ਾਇਦ ਮੈਂ ਨਹੀਂ ਦੇਖੀ ਤੇ ਸ਼ਾਇਦ ਤੁਸੀਂ ਵੀ ਨਾ ਦੇਖੀ ਹੋਵੇ। ਸੋ ਅੱਗੇ ਤੋਂ ਅੱਗੇ ਸ਼ੇਅਰ ਕਰਿਓ, ਕਿੰਨੀ ਸੋਹਣੀ ਜ਼ਬਰਦਸਤ ਤੁਹਾਨੂੰ ਚੀਜ਼ ਦਿਖਾਈ ਆ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਤੁਹਾਡੇ ਲਈ ਹੋਰ ਲੈ ਕੇ ਆਵਾਂਗੇ ਜਲਦੀ hanji Punjab ਦੇ। ਧੰਨਵਾਦ ਜੀ, ਫਿਰ ਮਿਲਦੇ ਹਾਂ।